ਮੈਂ ਗੋਲਡੀ ਬਾਰੇ ਗੱਲਬਾਤ ਕਰ ਰਿਹਾ ਹਾਂ, ਮੁੜ ਕਾਂਗਰਸ ਦੇ ਵਿੱਚ ਲੱਗ ਰਿਹਾ ਵੀ ਆਉਣਗੇ, ਸੰਕੇਤ ਲੱਗ ਰਹੇ ਆ।
ਤਾਂ ਦੇਖੋ, ਪੀਸੀ ਕੀਤੀ ਆ ਗੋਲਡੀ ਖੰਗੂੜਾ ਨੇ
ਜੀ,
ਉਹਦੇ ਵਿੱਚ ਉਹਨੇ ਕਿਹਾ ਕਿ ਜੋ ਮੈਂ ਉਦੋਂ ਬੋਲਿਆ ਤਾਂ ਮੈਂ ਉਹਦੇ ਵਾਸਤੇ ਬਾਜਵਾ ਸਾਹਿਬ ਤੋਂ ਮਾਫੀ ਮੰਗਣ ਤੋਂ ਵੀ ਗੁਰੇਜ਼ ਨਹੀਂ ਕਰਾਂਗਾ।
ਹੂੰ ਜੀ।
ਆਹ ਗੱਲਾਂ ਕਹੀਆਂ ਨੇ। ਕੱਲ ਕਿਸੇ ਨੇ ਕਮੈਂਟ ਵੀ ਕੀਤਾ ਸੀਗਾ ਸ਼ਾਇਦ ਕਿ ਗੋਲਡੀ ਪ੍ਰੈਸ ਕਾਨਫਰੰਸ ਕਰ ਰਿਹਾ, ਯਾਨੀ ਕੱਲ ਇਸ ਵੇਲੇ ਦੀ ਗੱਲ ਹੈ
ਜੀ।
ਤਾਂ ਬਾਅਦ ਦੇ ਵਿੱਚ ਪਤਾ ਲੱਗਿਆ ਕਿ ਉਹ ਕਿਸ ਸੰਦਰਭ 'ਚ ਕਰ ਰਹੇ ਨੇ। ਦੇਖੋ, ਜਦੋਂ ਇਹਨਾਂ ਨੇ ਪਾਰਟੀ ਛੱਡੀ ਸੀ, ਮੇਰਾ ਪ੍ਰਤੀਕਰਮ ਉਸ ਵੇਲੇ ਵੀ ਇਹੋ ਸੀਗਾ ਕਿ ਗੋਲਡੀ ਕਾਹਲੀ ਕਰ ਰਿਹਾ।
ਹੂੰ
ਫਿਰ ਜਦੋਂ ਗੋਲਡੀ ਨੇ ਕਹਿ ਲਓ ਕਿ ਨਿਸ਼ਾਨੇ ਤੇ ਲਿਆ ਕਾਂਗਰਸੀ ਲੀਡਰ, ਇੱਦਾਂ ਲੱਗਿਆ ਕਿ ਗੋਲਡੀ ਕਿਤੇ ਨਾ ਕਿਤੇ ਹੱਦ ਟੱਪ ਰਿਹਾ।
ਹੂੰ ਜੀ।
ਫਿਰ ਬਾਅਦ ਦੇ ਵਿੱਚ ਸੰਕੇਤ ਮਿਲ ਗਏ ਕਿ ਗੋਲਡੀ ਕਿਤੇ ਨਾ ਕਿਤੇ ਆਪਣੀ ਗਲਤੀ ਦਾ ਅਹਿਸਾਸ ਕਰ ਰਿਹਾ, ਸਾਨੂੰ ਛੱਡ ਕੇ ਕਿੱਦਾਂ ਦਾ ਮਹਿਸੂਸ ਹੋ ਰਿਹਾ।
ਹੂੰ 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 ਬਿਲਕੁਲ ਜੀ।
ਤਾਂ ਮਤਲਬ ਇਹ ਚੀਜ਼ਾਂ ਸੀਗੀਆਂ। ਫਿਰ ਬਰਨਾਲੇ ਦਾ ਇਲੈਕਸ਼ਨ ਉਤੋਂ ਤਾਂ ਸਾਫ਼ ਹੋ ਗਿਆ ਕਿ ਵੀ ਜਿਵੇਂ ਹੀਰ ਦਾ ਉੱਥੇ ਦਮ ਘੁੱਟੀ ਦਾ ਸੀਗਾ, ਤਾਂ ਖੇੜਿਆਂ ਦੇ ਤਾਂ ਖੇੜਿਆਂ ਨੂੰ ਲਈ ਜਾਂਦਾ, ਤਾਂ ਮਤਲਬ ਕਿ ਖੇੜਿਆਂ ਦੇ ਜਿਵੇਂ ਉਹਦਾ ਦਮ ਘੁੱਟੀ ਦਾ ਸੀਗਾ ਕਿ ਇਹਦਾ ਵੀ ਤੇ ਹਾਲ ਹੁਣ ਇਸੇ ਤਰ੍ਹਾਂ ਦਾ ਹੀ ਲੱਗਦਾ ਆ।
ਹੂੰ ਹੂੰ ਜੀ। ਹੂੰ ਹੂੰ ਜੀ ਹੂੰ
ਚਲੋ ਫਿਰ ਬਿਆਨ ਹੀ ਆ ਗਿਆ ਜਦੋਂ ਪ੍ਰਚਾਰ ਤੇ ਆਏ ਅੰਮ੍ਰਿਤਾ ਵੜਿੰਗ ਜੀ ਦੇ ਤੇ ਉਧਰੋਂ ਕਾਲਾ ਢਿੱਲੋਂ ਦੇ।
ਜੀ।
ਫਿਰ ਜਦੋਂ ਬਿਆਨ ਹੀ ਆ ਗਿਆ ਬਾਜਵਾ ਸਾਹਿਬ ਦਾ, ਤੇ ਤੁਹਾਨੂੰ ਯਾਦ ਹੋਣਾ ਮੈਂ ਇੱਕ ਗੱਲ ਕਹੀ ਸੀ।
ਹੂੰ
ਗੱਲ ਇਹ ਸੀਗੀ ਕਿ Partap Singh Bajwa ਕਿਤੇ ਨਾ ਕਿਤੇ ਗੋਲਡੀ ਦੀ ਵਾਪਸੀ 'ਚ ਅੜਿੱਕਾ ਨੇ, ਤੇ ਉਹਦਾ ਕਾਰਨ ਵੀ ਦੱਸਿਆ ਸੀ
ਹੂੰ ਜੀ
ਕਿ ਹੁਣ ਇਹਦੇ ਨਾਲੋਂ ਗੁਰਦੀਪ ਬਾਠ 'ਚ ਦਮ ਜ਼ਿਆਦਾ ਲੱਗਦਾ। ਕਾਲਾ ਢਿੱਲੋਂ ਜੇਤੂ ਆ, ਹੁਣ ਇਹਦਾ ਮਤਲਬ ਕਿ 12 ਸਾਲ ਬਾਅਦ ਜਿਸ ਨੇ ਬਰਨਾਲੇ ਦੀ ਸੀਟ ਦਵਾਈ ਆ ਉਸ ਨੂੰ ਤੇ ਉੱਥੋਂ ਕੱਢ ਨਹੀਂ ਸਕਦੇ।
ਜੀ ਬਿਲਕੁਲ ਬਿਲਕੁਲ।
ਬੰਦਾ ਸੈੱਟ ਕਰਨ ਵਾਸਤੇ ਕੋਈ ਜਗ੍ਹਾ ਦਿੱਤੀ ਜਾਂਦੀ ਹੈ।
ਹੂੰ
ਕੀ ਗੁਰਦੀਪ ਬਾਠ ਵਾਸਤੇ Dhuri ਜਗ੍ਹਾ ਬਣਾਈ ਜਾ ਰਹੀ ਹੈ? ਮੇਰਾ ਇਹ ਮੰਨਣਾ ਸੀ। ਕਿਉਂ? ਕਿਉਂਕਿ ਸਾਡੀ ਜਿੰਨੀ ਕੁ ਜਾਣਕਾਰੀ ਹੈ ਜਾਂ ਜਿੰਨੀ ਕੁ ਤੌਫੀਕ ਆ, ਜਾਂ ਜੋ ਮਤਲਬ ਕਿ ਸਾਨੂੰ ਹੁਣ ਪਾਰਟੀਆਂ ਦੇ ਜਿਹੜੇ ਬੰਦੇ ਹੁੰਦੇ ਮਿਲਦੇ ਗਿਲਦੇ ਰਹਿੰਦੇ, ਇਹਦੇ 'ਚ ਕੋਈ ਸ਼ੱਕ ਨਹੀਂ।
ਹੂੰ
ਮੈਂ ਕਦੇ ਮੁੱਕਰਿਆ ਨਹੀਂ ਇਹਨਾਂ ਚੀਜ਼ਾਂ ਤੋਂ, ਔਨ ਕੈਮਰਾ ਕਹਿ ਦਿੰਦਾ।
ਜੀ। ਹੂੰ
ਬਹੁਤ ਸਾਰੇ ਦੋਸਤ ਵੀ ਆ ਪਾਰਟੀਆਂ 'ਚ, ਸਾਰੀਆਂ ਪਾਰਟੀਆਂ 'ਚ, ਨਾਲੇ ਜਿਹੜੇ ਸਾਨੂੰ ਗਾਲਾਂ ਕੱਢਦੇ ਇਹਨਾਂ ਦੀ ਪਾਰਟੀ 'ਚ ਵੀ ਦੋਸਤ ਆ ਸਾਡੇ, ਅਜ਼ੀਜ਼ ਕਹਿ ਲਓ ਦੋਸਤ ਆ।
ਹੂੰ ਜੀ ਜੀ ਬਿਲਕੁਲ।
ਤਾਂ ਇਹ ਹੁੰਦਾ ਕਿ ਇੱਕ ਵਿਸ਼ਵਾਸ ਹੁੰਦਾ, ਬਹੁਤ ਸਾਰੀਆਂ ਗੱਲਾਂ ਸਾਂਝੀਆਂ ਕੀਤੀਆਂ ਜਾਂਦੀਆਂ, ਉਹ ਸਾਡਾ ਓਪੀਨੀਅਨ ਜਾਣਦੇ ਆ, ਅਸੀਂ ਉਹਨਾਂ ਦਾ।
ਹੂੰ
ਮੇਰੀ ਜਿਹੜੀ ਜਾਣਕਾਰੀ ਜੋ ਜਾਂ ਕਹਿ ਲਓ ਕਿ ਮੇਰਾ ਇੱਕ ਅੰਦਾਜ਼ਾ ਸੀਗਾ, ਉਹ ਇਹੋ ਹੀ ਸੀਗਾ ਕਿ Partap Singh Bajwa ਆਪਣੇ ਪੱਤੇ 'ਚ ਤੀਰ ਰੱਖਣਾ ਚਾਹੁੰਦੇ ਆ।
ਹੂੰ
ਤੂੰ ਲਾ ਦੇ ਤੀਰ ਟਿਕਾਣੇ ਵੇ ਨਾ, ਜੋ ਸਮੇਂ ਤੋਂ ਮਿੱਥੇ ਆ, ਚਿਰਾਂ ਤੋਂ ਮਿੱਥੇ ਆ।
ਜੀ, ਚਿਰਾਂ ਤੋਂ ਮੱਥੇ। ਜੀ ਜੀ
ਤਾਂ ਉਹ ਮਤਲਬ ਕਿ ਚਿਰਾਂ ਤੋਂ ਆਪਣੇ ਤੀਰ ਜਿਹੜੇ ਉਹ ਜਮ੍ਹਾਂ ਕਰਨਾ ਚਾਹੁੰਦੇ ਆ ਕਿ ਉਸ ਵੇਲੇ ਇੱਕ ਇੱਕ ਕਰਕੇ ਟਿਕਾਣੇ ਤੇ ਲਾਇਆ ਜਾਵੇ।
ਜੀ ਜੀ ਜੀ। ਹੂੰ
ਇੱਕ ਪ੍ਰੋਗਰਾਮ ਵੀ ਆਉਂਦਾ ਹੁੰਦਾ ਸੀ, ਕੁਇਜ਼ ਪ੍ਰੋਗਰਾਮ ਦੂਰਦਰਸ਼ਨ ਤੇ, ਤੀਰ ਟਿਕਾਣੇ ਤੇ, ਕੁਛ ਐਸਾ, ਤੀਰ ਨਿਸ਼ਾਨੇ ਤੇ ਸ਼ਾਇਦ।
ਹੂੰ ਜੀ ਜੀ।
ਤਾਂ ਹੁਣ ਤੀਰ ਟਿਕਾਣੇ ਤੇ ਚੱਲ ਪਿਆ।
ਹੂੰ
ਤਾਂ ਉਹ ਗੱਲ ਲਗਭਗ ਸੱਚ ਹੈ, ਕਿਉਂਕਿ ਗੋਲਡੀ ਜੇ ਕਹਿ ਰਿਹਾ ਕਿ ਮੈਂ ਪ੍ਰਤਾਪ ਬਾਜਵਾ ਤੋਂ ਮਾਫੀ ਮੰਗਣ ਤੋਂ ਗੁਰੇਜ਼ ਨਹੀਂ ਕਰੂੰਗਾ, ਤਾਂ ਇਹਦਾ ਮਤਲਬ ਕਿ ਨਾਰਾਜ਼ ਕੌਣ ਹੈ?
ਹੂੰ ਬਿਲਕੁਲ।
ਸਾਡੇ ਨਾਲ ਸੋਹਣਿਓ ਨਾਰਾਜ਼ਗੀ ਤੇ ਨਹੀਂ।
<laughs> ਜੀ ਜੀ।
ਤਾਂ ਨਾਰਾਜ਼ਗੀ ਕਿਹਦੇ ਨਾਲ ਹੈ? ਤਾਂ ਫਿਰ ਹੋ ਗਈ ਨਾ ਉਹੀ ਗੱਲ ਕਿ ਗੋਲਡੀ ਨੂੰ ਸ਼ਾਇਦ ਪਤਾ ਲੱਗ ਗਿਆ ਕਿ ਬਾਕੀ ਸਾਰੀਆਂ ਰਿਪੋਰਟਾਂ ਓਕੇ ਆ, ਗੱਲ ਇੱਥੇ ਜੇ ਆ ਕੇ ਰੁਕਦੀ ਹੈ, ਕਿਰਪਾ ਇੱਥੇ ਆ ਕੇ ਰੁਕੀ ਪਈ ਆ।
ਹੂੰ ਹੂੰ ਇੱਥੇ ਹੈ, ਬਿਲਕੁਲ ਬਿਲਕੁਲ। ਜੀ ਜੀ ਜੀ
ਤਾਂ ਮਤਲਬ ਕਿ ਇਹ ਚੀਜ਼ਾਂ ਮੈਂ ਤੁਹਾਨੂੰ ਦੱਸਿਆ ਸੀਗਾ ਕਿ ਇੱਕ ਹਲਚਲ ਦੇ ਰੂਪ ਦੇ ਵਿੱਚ ਕੱਲ੍ਹ ਤਾਂ ਇੱਕ ਪੱਤਰਕਾਰ ਨੇ ਕਟ ਆਊਟ ਪਾਏ ਸੀਗੇ ਇੱਕ ਚੈਨਲ ਦੇ ਕਿ ਰਾਜਾ ਵੜਿੰਗ ਦੇ ਖਿਲਾਫ ਆਵਾਜ਼ ਉੱਠੀ ਆ।
ਜੀ ਜੀ। ਹੂੰ
ਹੁਣ ਉਸ ਖਬਰ ਨੂੰ ਮੈਂ ਨਾ ਤਾਂ ਪ੍ਰਿੰਟ ਮੀਡੀਆ 'ਚ ਅੱਜ ਪੜ੍ਹਿਆ, ਨਾ ਉਸ ਤੋਂ ਬਾਅਦ ਕਿਤੇ ਮੈਂ ਇਹਦਾ ਲਿੰਕ ਦੇਖਿਆ।
ਜੀ।
ਇਹ ਇੱਕ ਪੱਤਰਕਾਰ ਨੇ ਇੱਕ ਚੈਨਲ ਦੇ ਜਿਹੜੀਆਂ ਉਹ ਚੱਲਦੀਆਂ ਹੁੰਦੀਆਂ ਨਿਊਜ਼ ਫਲੈਸ਼ ਕਰਦੇ ਆ ਜਿਹੜੀਆਂ, ਉਹ ਉਹਨਾਂ ਦੇ ਕਟ ਆਊਟ ਬਣਾ ਕੇ, ਯਾਨੀ ਜਿਹਨੂੰ ਆਪਾਂ ਸਕਰੀਨਸ਼ਾਟ ਵਗੈਰਾ ਕਹਿੰਦੇ ਆ, ਪਾਏ ਹੋਏ ਸੀ ਕਿ ਰਾਜਾ ਵੜਿੰਗ ਦੇ ਖਿਲਾਫ ਟਿਕਟਾਂ ਗਲਤ ਵੰਡਣ ਦੇ ਦੋਸ਼ ਲਾਏ ਆ ਸਾਥੀਆਂ ਨੇ।
ਹੂੰ ਜੀ ਜੀ ਜੀ।
ਹੁਣ ਕਿਹੜੇ, ਮੈਂ ਖਬਰ ਦੀ ਤਫਸੀਲ 'ਚ ਨਹੀਂ ਗਿਆ, ਪਰ ਆਹੀ ਗੱਲ ਮੈਂ ਰਿਜ਼ਲਟ ਤੋਂ ਬਾਅਦ ਦਾ ਕਹਿ ਰਿਹਾ ਕਿ ਰਾਜਾ ਵੜਿੰਗ ਵਾਸਤੇ ਚੈਲੰਜਿੰਗ ਸਥਿਤੀ।
ਹੂੰ ਜੀ। ਹੂੰ
ਹਾਲਾਂਕਿ ਰਾਜਾ ਵੜਿੰਗ ਨੇ ਜਦੋਂ ਕਾਂਗਰਸ ਡਿੱਗ ਪਈ ਬਿਲਕੁਲ 22 ਤੋਂ ਬਾਅਦ, ਉਹਨੂੰ ਸੰਭਾਲਿਆ ਸੰਭਾਲਿਆ ਕੁਛ ਹੱਦ ਤੱਕ, ਹਾਲਾਂਕਿ ਕੁਛ ਬੰਦਿਆਂ ਨੂੰ ਉਹਨੇ ਸਾਈਡ ਲਾਈਨ ਕਰ ਦਿੱਤਾ, ਖੁੱਡੇ ਲਾਈਨ ਲਾ ਦਿੱਤਾ, ਪਰ ਕੁਛ ਹੱਦ ਤੱਕ ਸੰਭਾਲਿਆ।
ਹੂੰ ਸੰਭਾਲਿਆ, ਬਿਲਕੁਲ। ਹੂੰ ਹੂੰ
ਪਰ ਗਾਂਹ ਸਥਿਤੀ ਜਿਹੜੀ ਹੈ ਉਹ ਚੈਲੰਜਿੰਗ ਹੈ ਕਿ ਹਾਂਜੀ, ਕਿ ਤੁਸੀਂ ਨਿਗਮ ਚੋਣਾਂ 'ਚ ਜਾਓਗੇ, ਕੌਂਸਲ ਚੋਣਾਂ 'ਚ ਜਾਓਗੇ, ਉੱਥੇ ਉਸ ਤੋਂ ਬਾਅਦ, ਕਿਉਂਕਿ ਇਹ ਚੋਣਾਂ ਜਿੱਤਣੀਆਂ ਕਾਂਗਰਸ ਲਈ ਬਹੁਤ ਔਖੀਆਂ ਹੈ, ਇੱਥੇ ਭਾਜਪਾ ਵੀ ਸਟਰੋਂਗ ਹੋ ਕੇ ਆ ਜਾਏਗੀ।
ਬਿਲਕੁਲ, ਇੰਨਾ ਸੌਖਾ ਨਹੀਂ ਅਗਲਾ ਰਸਤਾ। ਹੂੰ ਔਖੀਆਂ, ਬਿਲਕੁਲ। ਹੂੰ
ਤਾਂ ਤੁਸੀਂ ਉਸ ਸੂਰਤ ਦੇ ਵਿੱਚ ਦੇਖੋਗੇ ਕਿ ਫਿਰ ਉਹੀ ਰੌਲਾ, ਕੱਕਾ ਕਾਂਗਰਸ ਕੱਕਾ ਕਲੇਸ਼, ਕਿ ਜੇ ਕਲੇਸ਼ ਪੈ ਗਿਆ ਤੇ ਇਹਨਾਂ ਦਾ ਫਿਰ ਹਾਲ ਤੁਹਾਨੂੰ ਪਤਾ ਹੀ ਆ।
ਹੂੰ
ਇਹਨਾਂ ਦੇ ਆਂਡੇ ਇੱਕੋ ਬਾਸਕਟ 'ਚ ਹੁੰਦੇ ਆ, ਉਹ ਜਦੋਂ ਫਿਰ ਟੁੱਟਦੇ ਆ ਸਾਰੇ ਟੁੱਟ ਜਾਂਦੇ ਆ।
ਜੀ ਜੀ। ਹੂੰ ਹੂੰ
ਕਿਸੇ ਨੇ ਕਿਹਾ ਨਾ, ਕਿਸੇ ਤਗੜੇ ਕਾਮਯਾਬ ਬੰਦੇ ਨੇ ਕਿ ਸਾਰੇ ਅੰਡੇ ਇੱਕੋ ਬਾਸਕਟ 'ਚ ਨਾ ਪਾਓ, ਪਰ ਇਹਨਾਂ ਦੇ ਪਏ ਹੁੰਦੇ ਆ, ਉਹ ਫਿਰ ਸਾਰੇ ਟੁੱਟ ਜਾਂਦੇ ਆ ਜਦੋਂ ਬਾਸਕਟ ਟੁੱਟਦੀ ਆ।
ਹੂੰ ਜੀ ਬਿਲਕੁਲ। ਹੂੰ ਹੂੰ ਸਾਰੇ ਖਿਲਰ ਜਾਂਦੇ ਇਕੱਠੇ।
ਬਿਲਕੁਲ। ਤਾਂ ਐਸਾ ਲੱਗਦਾ ਹੈ ਕਿ ਆਉਣ ਵਾਲੇ ਸਮੇਂ ਵਿੱਚ ਰਾਜਾ ਵੜਿੰਗ, ਜਿਨ੍ਹਾਂ ਨੇ ਜ਼ਿੰਮੇਵਾਰੀ ਲਈ ਆ ਹਾਰ ਦੀ, ਤਾਂ ਹੋ ਸਕਦਾ ਕਿ ਉਹਨਾਂ ਨੂੰ ਇਸੇ ਤਰ੍ਹਾਂ ਹੀ ਅੰਦਰੋਂ ਇੱਕ ਚੁਣੌਤੀ ਵਾਲਾ ਘੇਰਾ ਜਿਹੜਾ ਪਾਇਆ ਜਾਵੇ।
ਹੂੰ ਜੀ ਜੀ ਜੀ, ਅਕਸਰ ਹੀ ਹੁੰਦਾ, ਜੇ ਇਹੀ ਕਿਤੇ ਜਿੱਤ ਜਾਂਦੇ ਆ ਨਾ, ਮੌਕਾ ਬਣ ਜਾਂਦਾ, ਫਿਰ ਗੱਲਾਂ ਹੋਰ ਹੋ ਜਾਂਦੀਆਂ। ਜਦੋਂ ਸੀਟ ਵੀ ਨਾ ਮਿਲੇ ਤੇ ਫਿਰ ਉਹ।
ਜਿੱਤ ਤਾਂ ਤੁਹਾਡੀਆਂ ਬਹੁਤ ਸਾਰੀਆਂ ਕਮਜ਼ੋਰੀਆਂ ਨੂੰ ਢੱਕ ਦਿੰਦੀ ਹੈ ਸਾਹਿਬ, ਜਿੱਤ ਤੁਹਾਡੇ ਬਹੁਤ ਸਾਰੇ ਔਗਣਾਂ ਨੂੰ ਲੁਕਾ ਲੈਂਦੀ ਹੈ।
ਜੀ ਬਿਲਕੁਲ। ਹੂੰ।
ਹਾਰ ਤੇ ਤੁਹਾਡੀਆਂ ਖਾਸੀਅਤਾਂ ਜਿਹੜੀਆਂ ਉਹਨਾਂ ਤੇ ਵੀ ਸਵਾਲੀਆ ਨਿਸ਼ਾਨ ਲਾ ਦਿੰਦੀ ਹੈ।
ਉਹਨਾਂ ਤੇ ਵੀ ਸਵਾਲੀਆ ਨਿਸ਼ਾਨ ਲਾ ਦੇ।
ਜਿੱਤ ਹਾਰ ਚ ਆਹੀ ਫਰਕ ਹੈ।
ਬਿਲਕੁਲ।
ਮੈਂ ਇੱਕ ਗੀਤ ਲਿਖਿਆ ਸੀ ਕਿਸੇ ਵੇਲੇ ਤੇ ਉਹਦੇ 'ਚ ਇੱਕ ਪੰਕਤੀ ਪਾਈ ਸੀ, ਜੇ ਤਾਈਆਂ ਦੇ ਗਲ ਹਾਰ ਪੈਂਦੇ ਕੌਣ ਪੁੱਛਦਾ ਜੇ ਫੌਜਾਂ ਹਾਰੀਆਂ ਨੂੰ।
ਹੂੰ।
ਤਾਂ ਗੱਲ ਇਹ ਆ ਕਿ ਬਈ ਇਹ ਸਾਰਾ ਕੁਝ ਇਸ ਤਰ੍ਹਾਂ ਹੀ ਚੱਲਦਾ ਕਿ ਜੇ ਤਾਈਆਂ ਦੇ ਗਲ ਹਾਰ ਪੈਂਦੇ ਆ, ਫੌਜਾਂ ਹਾਰੀਆਂ ਜਿੰਨਾ ਮਰਜ਼ੀ ਜ਼ੋਰ ਲਾ ਕੇ ਲੜੀਆਂ ਹੋਣ, ਉਹਨਾਂ ਨੂੰ ਹਾਰੀਆਂ ਫੌਜਾਂ ਦੇ ਵਾਂਗੂ ਹੀ ਲੋਕ ਟਰੀਟ ਕਰਦੇ ਨੇ।
ਕਿਆ ਬਾਤ ਹੈ। ਜੀ। ਬਿਲਕੁਲ। ਹੂੰ। ਚੜ੍ਹਦੇ ਸੂਰਜਾਂ ਨੂੰ ਸਲਾਮ। ਬਿਲਕੁਲ ਬਿਲਕੁਲ ਮਿੰਟੂ ਜੀ, ਬਿਲਕੁਲ ਜੀ। ਸਾਹਿਬ ਕਾਹਲੋਂ ਜੀ ਕਹਿ ਰਹੇ ਨੇ ਕਿ ਛੋਟੀ ਉਮਰ ਦੇ ਵਿੱਚ ਜਦੋਂ ਕੋਈ ਬੱਲੇ ਬੱਲੇ ਹੋ ਜੇ ਤੇ ਫਿਰ ਇਦਾਂ ਹੀ ਹੁੰਦਾ ਹੈ। ਬਿਲਕੁਲ, ਜਿਹੜੀ ਰਾਜਨੀਤੀ ਦੇ ਵਿੱਚ ਵੀ ਸਿਆਣਪ ਤੇ ਤਜਰਬਾ ਫਿਰ ਸਮੇਂ ਦੇ ਨਾਲ ਹੀ ਆਉਂਦਾ ਹੈ ਹੌਲੀ ਹੌਲੀ। ਦੀ ਬਰਾੜ ਜੀ ਕਹਿ ਰਹੇ ਨੇ ਕਿ ਸਾਡੀ ਯੂਕੇ ਦੀ ਪਾਰਲੀਮੈਂਟ 'ਚ ਨੌਕਰੀਆਂ ਤੇ ਡਿਬੇਟ ਹੁੰਦੀ ਹੈ, ਕਹਿੰਦੇ ਭਾਰਤ 'ਚ ਧਾਰਮਿਕ ਮੁੱਦਿਆਂ ਤੇ ਹੁੰਦੀ ਹੈ ਜੇ ਕਿ।
ਬਸ ਆਹੀ ਫਰਕ ਹੁੰਦਾ ਨਾ ਮੈਚੁਰ ਡੈਮੋਕ੍ਰੇਸੀ ਦਾ।
ਬਿਲਕੁਲ।
ਉਹ ਸਾਹਿਬ ਕਾਹਲੋਂ ਕਹਿ ਰਹੇ, ਕਹਿੰਦੇ ਸੁਖਮ ਬਾਈ ਨੂੰ ਫੋਨ ਤਾਂ ਨਹੀਂ ਆ ਗਿਆ ਗੋਲਡੀ ਬਰਾੜ ਦਾ ਕਿ ਗੋਲਡੀ ਬਰਾੜ ਗੋਲਡੀ ਬਰਾੜ? ਨਹੀਂ, ਜੇ ਫੋਨ ਆ ਗਿਆ ਤੇ ਹੋ ਸਕਦਾ ਸੁਖਮ ਸਾਹਿਬ ਆਉਣ ਹੀ ਨਾ।
ਨਹੀਂ ਨਹੀਂ ਬਾਬੂ, ਫੇਰ ਗੱਲਾਂ ਨਹੀਂ ਨਿਕਲਣੀਆਂ, ਫੇਰ ਗੱਲਾਂ ਨਹੀਂ ਆਉਣੀਆਂ।
ਇੱਦਾਂ ਨਹੀਂ ਨਹੀਂ, ਸਾਨੂੰ ਕਿਉਂ ਫੋਨ ਕਰਨਗੇ ਬਾਈ?
ਜੀ ਜੀ ਜੀ।
ਅਸੀਂ ਨਾ ਤਾਂ ਕਿਸੇ ਦਾ ਮਾੜਾ ਕਰੀਏ ਨਾ ਚੰਗਾ ਕਰੀਏ, ਤੇ ਫਿਰ ਵੀ ਆ ਤਾਂ ਭਾਈ ਫਿਰ ਮਰਜ਼ੀ ਆ ਕਿਸੇ ਦੀ, ਅਸੀਂ ਕੀ ਕਰ ਸਕਦੇ।
ਬਿਲਕੁਲ। ਜੀ ਜੀ।
ਅਸੀਂ ਤੇ ਬਾਈ ਕਹਿ ਲਓ ਕਿ ਜ਼ਿੰਦਗੀ 'ਚ ਜਿਹੜੇ ਆ ਨਾ ਸਾਡੀ ਤਾਂ ਜੇ ਤੁਸੀਂ ਕਿਤੇ ਬੈਠੋਗੇ ਤਾਂ ਫਿਰ ਤੁਹਾਨੂੰ ਦੱਸਾਂਗੇ।
ਅੰਮ੍ਰਿਤਪਾਲ ਜੀ,
ਅਸੀਂ ਤਾਂ ਪਹਿਲਾਂ ਹੀ ਇੱਕ ਤਰ੍ਹਾਂ ਨਾਲ ਇੱਕ ਬੜੀ ਸੀਮਤ ਦਾਇਰੇ ਵਾਲੀ ਜ਼ਿੰਦਗੀ ਜਿਉਂਦੇ ਆ ਯਾਰ।
ਸਾਡੇ ਬਾਰੇ ਜਾਣਨਾ ਹੈ ਤੇ ਮੁਲਾਕਾਤ ਕਰਕੇ ਦੇਖ ਕਹਿੰਦੇ ਵੀ।
ਹਾਂ, ਮੁਲਾਕਾਤ ਕਰਿਓ ਫਿਰ ਤੁਹਾਨੂੰ ਦੱਸਾਂਗੇ ਕਿ ਯਾਰ ਔਖਾ ਹੁੰਦਾ ਇਹੋ ਜਿਹੀ ਜ਼ਿੰਦਗੀ।
ਜੀ ਜੀ।
ਉਹ ਤਾਂ ਚੰਗੀ ਲੱਗਦੀ ਹੈ ਤਾਮਚਾਮ ਵਾਲੀ ਕਿ ਯਾਰ ਇਹਨਾਂ ਨੂੰ ਪੈਸੇ ਬਣਦੇ, ਨੋ ਡਾਊਟ ਕਮਾਈ ਆ ਇਸ ਖੇਤਰ 'ਚ, ਪਰ ਬਹੁਤ ਸਟ੍ਰੈਸ ਹੈ ਜੀ, ਬਹੁਤ ਤੁਹਾਨੂੰ ਮਗਜ਼ਮਾਰੀ ਕਰਨੀ ਪੈਂਦੀ ਹੈ, ਬਹੁਤ ਪ੍ਰੈਸ਼ਰ ਹੈਂਡਲ ਕਰਨਾ।
ਹੂੰ ਹੂੰ ਹੂੰ। ਬਿਲਕੁਲ ਜੀ। ਸਟ੍ਰੈਸ ਵੀ ਹੈ, ਬਿਲਕੁਲ। ਮੌਕੇ ਤੇ ਕਈ ਵਾਰੀ ਫਸ ਜਾਂਦਾ ਕੁਛ ਨਾ ਕੁਛ। ਖੈਰ, ਅੰਮ੍ਰਿਤਪਾਲ ਸਿੰਘ ਜੀ, ਇਹਨਾਂ ਦਾ ਮੈਂ ਕਮੈਂਟ ਪੜ੍ਹ ਰਿਹਾ ਸੀ, ਕਹਿੰਦੇ Partap Singh Bajwa ਆਪਣੀ ਟੀਮ ਤਿਆਰ ਕਰ ਰਿਹਾ, ਕਹਿੰਦੇ 27 ਦੇ ਵਿੱਚ ਮੁੱਖ ਮੰਤਰੀ ਬਣਨ ਦੇ ਸੁਪਨੇ ਨੇ।
ਬਿਲਕੁਲ ਇਹਦੇ 'ਚ ਕੋਈ ਸ਼ੱਕ ਨਹੀਂ ਹੈ, ਉਹ ਆਪਣੀ ਟੀਮ ਤਿਆਰ ਕਰਨਗੇ, ਕਿਉਂਕਿ ਦੇਖੋ ਨਾ ਚੰਨੀ ਸਾਹਿਬ ਦਾ ਮੈਨੂੰ ਜੋ ਲੱਗਦਾ ਹੈ ਕਿ ਫੈਸਲਾ ਕੋਈ ਕੁਝ ਵੀ ਹੋ ਸਕਦਾ ਗਾ ਜਾ ਕੇ।
ਜੀ ਜੀ ਜੀ। ਹੂੰ। ਜੀ। ਹੂੰ ਹੂੰ
ਚੰਨੀ ਸਾਹਿਬ ਦਾ ਇਹ ਗੱਲ ਚੰਗੀ ਤਰ੍ਹਾਂ ਨੋਟ ਡਾਊਨ ਕਰ ਲਿਓ, ਚੰਨੀ ਸਾਹਿਬ ਦਾ ਫੈਸਲਾ ਕੁਝ ਵੀ ਹੋ ਸਕਦਾ ਹੈ।
ਹੂੰ।
ਮੈਂ ਫੇਰ ਦੁਹਰਾ ਦਿੰਦਾ, ਚੰਨੀ ਸਾਹਿਬ ਦਾ ਫੈਸਲਾ 27 ਤੋਂ ਪਹਿਲਾਂ ਕੁਝ ਵੀ ਹੋ ਸਕਦਾ ਹੈ, ਉਹ ਵੀ ਅਹਿਮ ਰਹਿਣਗੇ।
ਜੀ। ਹੋ ਸਕਦਾ ਹੈ, ਬਿਲਕੁਲ।
ਤਾਂ ਫਿਰ ਰਹਿ ਕੌਣ ਗਿਆ?
ਹੂੰ।
ਰਾਜਾ ਵੜਿੰਗ। ਤੇ ਰਾਜਾ ਵੜਿੰਗ ਨੂੰ ਜੇ ਉਦੋਂ ਪਹਿਲਾਂ ਨਿਪਟਾ ਦਿੱਤਾ ਜਾਂਦਾ ਤੇ ਫਿਰ ਸੁੰਨੀਆਂ ਹੋ ਜਾਣ ਗਲੀਆਂ ਦੇ ਵਿੱਚ ਮਿਰਜ਼ਾ ਯਾਰ ਫਿਰੇ, ਫਿਰ ਰਹਿ ਕੌਣ ਗਿਆ?
ਜੀ। ਫਿਰ ਕੌਣ ਰਹਿ ਗਿਆ? ਸਹੀ ਗੱਲ ਹੈ।
ਤੇ ਸੁਖੀ ਰੰਧਾਵੇ ਵਾਲਾ ਕੰਮ ਤੇ ਪਹਿਲਾਂ ਹੀ ਹੋ ਗਿਆ।
ਜੀ ਜੀ ਜੀ। ਹੂੰ ਹੂੰ।
ਗੱਲ ਇਹ ਆ ਨਾ ਕਿ ਗੋਟੀਆਂ ਇਸੇ ਤਰ੍ਹਾਂ ਹੀ ਫਿੱਟ ਕੀਤੀਆਂ ਜਾਂਦੀਆਂ ਰਾਜਨੀਤੀ।
ਬਿਲਕੁਲ।
ਹੁਣ ਤੁਸੀਂ ਇਹ ਦੇਖੋ ਨਾ ਕਿ ਬਰਨਾਲੇ ਦੇ ਵਿੱਚ Partap Singh Bajwa ਨੇ ਖੁਦ ਪ੍ਰਚਾਰ ਕੀਤਾ ਕਿੰਨਾ ਤਗੜਾ,
ਹੂੰ। ਬਿਲਕੁਲ ਕੀਤਾ, ਬਿਲਕੁਲ।
ਸੋਚ ਕੇ ਦੇਖੋ ਨਾ।
ਹੂੰ।
ਤਾਂ ਹੀ ਤਾਂ ਮੈਂ ਕਹਿ ਰਿਹਾ ਬਰਨਾਲਾ Dhuri, ਗੱਲਬਾਤ ਹੈ ਪੂਰੀ।
ਬਿਲਕੁਲ ਬਿਲਕੁਲ, ਸੱਚਮੁੱਚ ਹੈ ਨਾ। ਬਾਕੀ ਵੇਖੋ ਭਾਈ, ਵੇਖਦੇ ਹਾਂ ਹੁਣ ਸੱਚਮੁੱਚ ਕਿਹਦੀਆਂ ਗੋਟੀਆਂ ਫਿੱਟ ਹੁੰਦੀਆਂ ਹੈ ਨਾ, ਕਿਹੜਾ ਗੋਲਡ ਹੋ ਜਾਂਦਾ ਹੈ।
ਕਿਹਦੀਆਂ ਗੋਟੀਆਂ ਖੋਤੀਆਂ ਨਿਕਲਦੀਆਂ, ਕਿਹਦੀਆਂ ਖੋਟੀਆਂ ਨਿਕਲਦੀਆਂ, ਕਿਹਦੀਆਂ ਖਰੀਆਂ ਨਿਕਲਦੀਆਂ, ਕਿਹਦੀਆਂ ਭਰੀਆਂ ਨਿਕਲਦੀਆਂ, ਤੇ ਸਮੇਂ ਨੇ ਨਿਤਾਰਾ ਕਰਨਾ ਹੈ ਜੀ।